ਦੁੱਧ ਦਾ ਟੈਂਕਰ ਪਲਟਣ ਦੀਆਂ ਇਹ ਤਸਵੀਰਾਂ ਗੁਰਾਇਆ ਫਿਲੌਰ ਹਾਈਵੇ ਦੀਆਂ ਨੇ ਤੇ ਉੱਥੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਜਦੋਂ ਦੁੱਧ ਦਾ ਭਰਿਆ ਹੋਇਆ ਟੈਂਕਰ ਪਲਟ ਜਾਂਦਾ ਹੈ ਤਾਂ ਉਸ ਤੋਂ ਬਾਅਦ ਕਿਵੇਂ ਦੁੱਧ ਨੂੰ ਇਕੱਠਾ ਕਰਨ ਦੀ ਲੋਕਾਂ ਦੇ ਵਿੱਚ ਹੋੜ ਮੱਚ ਜਾਂਦੀ ਹੈ। ਹਾਦਸਾ ਕਿਵੇਂ ਹੋਇਆ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ। ਦਰਅਸਲ ਇਹ ਜਿਹੜਾ ਮੇਨ ਹਾਈਵੇ ਹੈਗਾ ਵਾ, ਲੁਧਿਆਣਾ ਤੋਂ ਲੈ ਕੇ ਜੇਕਰ ਜਲੰਧਰ ਦੀ ਗੱਲ ਕਰੀਏ ਉੱਥੇ ਹੋਇਆ ਤੇ ਜੇਕਰ ਐਗਜ਼ੈਕਟ ਪੁਆਇੰਟ ਦੀ ਗੱਲ ਕਰੀਏ ਤਾਂ ਗੁਰਾਇਆ ਫਿਲੌਰ ਦੇ ਬਿਲਕੁਲ ਸੈਂਟਰ ਦੇ ਵਿੱਚ ਹੋਇਆ, ਨਜ਼ਦੀਕ ਹੋਇਆ। ਤੇ ਜਿਵੇਂ ਹੀ ਹਾਦਸਾ ਹੁੰਦਾ, ਮੌਕੇ ਦੇ ਉੱਤੇ ਲੋਕ ਪਹੁੰਚ ਜਾਂਦੇ ਨੇ ਤੇ ਆਪਣੀਆਂ ਕੋਈ ਲੋਕ ਬਾਲਟੀਆਂ ਲੈ ਕੇ ਆ ਜਾਂਦਾ ਹੈ, ਕੋਈ ਲੋਕ ਕੈਨੀਆਂ ਲੈ ਕੇ ਆ ਜਾਂਦੇ ਨੇ ਤੇ ਕੋਈ ਲੋਕ ਬੋਤਲਾਂ ਲੈ ਕੇ ਆ ਜਾਂਦੇ ਨੇ। ਜਦ ਦੇਖਦੇ ਨੇ ਕਿ ਦੁੱਧ ਡੁੱਲਦਾ ਜਾ ਰਿਹਾ ਹੈ ਤਾਂ ਇਸ ਨੂੰ ਆਪੋ ਆਪਣੇ ਭਾਂਡਿਆਂ ਦੇ ਵਿੱਚ ਲੋਕ ਇਕੱਠਾ ਕਰਨ ਲੱਗ ਜਾਂਦੇ ਨੇ ਕਿ ਚਲੋ ਹੋ ਸਕਦਾ ਹੈ ਇੱਕ ਜਾਂ ਦੋ ਦਿਨਾਂ ਦਾ ਸਾਡਾ ਡੰਗ ਹੀ ਸਰ ਜਾਵੇ। ਇਸ ਤਰੀਕੇ ਦੇ ਨਾਲ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚਦੀ ਆ। ਪਹਿਲਾਂ ਪਹਿਲਾਂ ਤਾਂ ਲੋਕਾਂ ਨੂੰ ਮੌਕੇ ਤੋਂ ਭਜਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਚਲੋ ਇੱਥੋਂ ਹਟ ਜਾਓ, ਪਰ ਲੋਕ ਕਿੱਥੇ ਟਿਕਦੇ ਨੇ, ਭਾਵੇਂ ਕੋਈ ਗੱਡੀਆਂ ਦੇ ਵਿੱਚ ਹੋਣ, ਕੋਈ ਮੋਟਰਸਾਈਕਲ ਤੇ ਹੋਵੇ ਜਾਂ ਫਿਰ ਹੋਵੇ ਕੋਈ ਸਾਈਕਲ ਦੇ ਉੱਤੇ, ਤੇ ਜਿਹਦੇ ਹੱਥ ਜੋ ਵੀ ਕੰਟੇਨਰ ਹੁੰਦਾ, ਭਾਵੇਂ ਉਹ ਬਾਲਟੀ ਹੋਵੇ, ਬਾਲਟੀ ਦੇ ਵਿੱਚ ਦੁੱਧ ਭਰਨ ਲੱਗ ਜਾਂਦੇ ਨੇ। ਕਿਸੇ ਦੇ ਹੱਥ ਵਿੱਚ ਬੋਤਲ ਹੈ ਤੇ ਆਹ ਦੇਖੋ ਬੋਤਲਾਂ ਦੇ ਵਿੱਚ ਦੁੱਧ ਭਰਿਆ ਜਾ ਰਿਹਾ ਹੈ। ਤਾਂ ਇਸ ਵਕਤ ਸਭ ਦੀ ਇਹੀ ਇੱਛਾ ਹੈ ਕਿ ਵਹਿੰਦੀ ਗੰਗਾ ਦੇ ਵਿੱਚ ਹੱਥ ਧੋ ਲਏ ਜਾਣ, ਪਰ ਇੱਥੇ ਕਿਸੇ ਦਾ ਨੁਕਸਾਨ ਹੋ ਗਿਆ, ਉਹਨੂੰ ਨਹੀਂ ਧਿਆਨ ਵਿੱਚ ਰੱਖਿਆ ਜਾ ਰਿਹਾ। ਲੋਕਾਂ ਦੀ ਕੋਸ਼ਿਸ਼ ਇਹੀ ਹੈ ਕਿ ਅਸੀਂ ਦੁੱਧ ਨੂੰ ਇਕੱਤਰਿਤ ਕਰ ਲਈਏ, ਇਕੱਠਾ ਕਰ ਲਈਏ ਤੇ ਆਪੋ ਆਪਣੇ ਘਰੇ ਲੈ ਜਾਈਏ। ਹੁਣ ਇਹਦੇ ਵਿੱਚ ਵੀ ਦੋ ਥਿਉਰੀਆਂ ਨਿਕਲ ਕੇ ਆ ਰਹੀਆਂ ਨੇ। ਕੁਝ ਲੋਕ ਇਹ ਗੱਲ ਵੀ ਕਹਿ ਰਹੇ ਨੇ ਕਿ ਦੁੱਧ ਤਾਂ ਵੇਸਟ ਹੋ ਰਿਹਾ ਸੀ, ਇਸ ਕਰਕੇ ਠੀਕ ਹੈ ਜੇ ਕੋਈ ਗਰੀਬ ਭਰ ਕੇ ਲੈ ਗਿਆ ਤੇ ਇਹਦੇ ਵਿੱਚ ਗਲਤ ਵੀ ਨਹੀਂ ਹੈ। ਤਾਂ ਫਿਰ ਜੇਕਰ ਇੱਥੇ ਦੁੱਧ ਨੂੰ ਇਕੱਠਾ ਕਰਨਾ ਗਲਤ ਨਹੀਂ ਹੈ ਤਾਂ ਫਿਰ ਕਿਉਂ ਇੱਕ ਸਾਲ ਪਹਿਲਾਂ ਸਾਰੇ ਲੋਕ ਚੀਕਾਂ ਮਾਰ ਰਹੇ ਸੀ ਕਿ ਜਦੋਂ ਟਰੱਕ ਪਲਟ ਗਿਆ ਸੀ, ਉਹਦੇ ਵਿੱਚੋਂ ਸੇਬ ਡਿੱਗ ਪਏ ਸੀ ਤੇ ਜਿਹੜੇ ਲੋਕ ਸੇਬ ਚੱਕ ਚੱਕ ਕੇ ਆਪਣੇ ਘਰਾਂ ਨੂੰ ਲੈ ਕੇ ਗਏ ਸੀ, ਫਿਰ ਉਹਨਾਂ ਨੂੰ ਲਾਹਨਤਾਂ ਕਿਉਂ ਪਾਈਆਂ ਜਾ ਰਹੀਆਂ ਸੀ? ਉਹ ਵੀ ਤਾਂ ਸੜਕ ਦੇ ਉੱਤੇ ਬਿਖਰੇ ਹੋਏ ਸੀ। ਸੜਕ ਦੇ ਉੱਤੇ ਬਿਖਰੇ ਹੋਣ ਕਰਕੇ ਜਿਹੜੇ ਹੋਰ ਵਾਹਨ ਜਾ ਰਹੇ ਸੀ ਉਹਨਾਂ ਨਾਲ ਵੀ ਤਾਂ ਸੇਬ ਖਰਾਬ ਹੋ ਜਾਣੇ ਸੀ। ਤੇ ਆਖਿਰਕਾਰ ਫੇਰ ਉਹ ਲੋਕ ਕਿਉਂ ਉਹਨਾਂ ਨੂੰ ਬਦਨਾਮ ਕਰ ਰਹੇ ਸੀ ਕਿ ਸੇਬ ਚੱਕ ਕੇ ਆਪਣੇ ਘਰਾਂ ਨੂੰ ਲੈ ਗਏ ਨੇ? ਤੇ ਇਸੇ ਤਰੀਕੇ ਦੇ ਨਾਲ ਕਈ ਵਾਰ ਅਸੀਂ ਇਹ ਵੀ ਚੀਜ਼ ਦੇਖਦੇ ਹਾਂ, ਜਦੋਂ ਪੈਟਰੋਲ ਜਾਂ ਫਿਰ ਡੀਜ਼ਲ ਦਾ ਟਰੱਕ ਪਲਟ ਜਾਂਦਾ ਹੈ, ਫਿਰ ਤਾਂ ਉਹ ਵੀ ਲੋਕ ਸਹੀ ਹੋਏ ਜਿਹੜੇ ਲੋਕ ਪੈਟਰੋਲ ਔਰ ਡੀਜ਼ਲ ਇਕੱਠਾ ਕਰਕੇ ਲੈ ਕੇ ਜਾਂਦੇ ਨੇ। ਪਰ ਨਹੀਂ, ਜਿਸ ਤਰੀਕੇ ਦੇ ਨਾਲ ਚੋਰੀ ਚੋਰੀ ਹੀ ਹੁੰਦੀ ਹੈ, ਭਾਵੇਂ ਉਹ ਲੱਖ ਦੀ ਹੋਵੇ ਭਾਵੇਂ ਉਹ ਕੱਖ ਦੀ ਹੋਵੇ, ਇਸ ਕਰਕੇ ਚੋਰੀ ਨੂੰ ਚੋਰੀ ਹੀ ਕਿਹਾ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਭਾਵੇਂ ਸੇਬ ਚੋਰੀ ਕੀਤੇ ਹੋਣ, ਕਿਸੇ ਨੇ ਪੈਟਰੋਲ ਡੀਜ਼ਲ ਡੁੱਲਦਾ ਆਪਣੀਆਂ ਬੋਤਲਾਂ ਕੈਨੀਆਂ ਦੇ ਵਿੱਚ ਭਰਿਆ ਹੋਵੇ ਜਾਂ ਫਿਰ ਕੋਈ ਇਸ ਮੌਕੇ ਦੇ ਉੱਤੇ ਚੌਕਾ ਮਾਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਦੁੱਧ ਨੂੰ ਆਪਣੇ ਕੋਲ ਲਿਜਾ ਕੇ ਘਰਾਂ 'ਚ ਲੈ ਕੇ ਜਾ ਰਿਹਾ ਹੋਵੇ, ਚੋਰੀ ਚੋਰੀ ਹੀ ਹੁੰਦੀ ਹੈ, ਭਾਵੇਂ ਲੱਖ ਦੀ ਹੋਵੇ, ਭਾਵੇਂ ਕੱਖ ਦੀ ਹੋਵੇ, ਭਾਵੇਂ ਸਿਉਆਂ ਦੀ ਹੋਵੇ ਤੇ ਭਾਵੇਂ ਹੋਵੇ ਉਹ ਦੁੱਧ ਦੀ। ਹਾਦਸੇ ਇੱਕੋ ਵਰਗੇ ਨੇ। ਤਾਂ ਇਸ ਤਰੀਕੇ ਨਾਲ ਅਸੀਂ ਕਿਸੇ ਨੂੰ ਵੀ ਜਾਇਜ਼, ਸਹੀ ਜਾਂ ਗਲਤ ਨਹੀਂ ਠਹਿਰਾ ਸਕਦੇ, ਪਰ ਲੋਕਾਂ ਦੀ ਕੀ ਸਮਝ ਹੈ, ਲੋਕੀ ਕੀ ਸੋਚਦੇ ਆ, ਕਮੈਂਟ ਕਰਕੇ ਜ਼ਰੂਰ ਦੱਸੋ ਕਿ ਜਿਸ ਤਰੀਕੇ ਦੇ ਨਾਲ ਇਹ ਦੁੱਧ ਦਾ ਭਰਿਆ ਹੋਇਆ ਟੈਂਕਰ ਪਲਟ ਜਾਂਦਾ ਹੈ ਤੇ ਉਸ ਦੇ ਵਿੱਚੋਂ ਲੋਕ ਦੁੱਧ ਇਕੱਠਾ ਕਰਕੇ ਆਪੋ ਆਪਣੇ ਘਰਾਂ ਨੂੰ ਲੈ ਕੇ ਜਾ ਰਹੇ ਨੇ, ਕੀ ਇਹ ਸਹੀ ਹੈ ਜਾਂ ਫਿਰ ਗਲਤ ਹੈ?
ਖੁਦਾ ਨਾ ਖਾਸਤਾ ਕੁਛ ਇਸ ਤਰੀਕੇ ਦਾ ਹੋਵੇ ਕਿ ਇਹ ਦੁੱਧ ਹੀ ਖਰਾਬ ਹੋਵੇ ਤੇ ਲੋਕ ਇਸ ਤਰੀਕੇ ਦੇ ਨਾਲ ਚੋਰੀਆਂ ਕਰਕੇ ਦੁੱਧ ਨੂੰ ਘਰੇ ਲੈ ਕੇ ਜਾ ਰਹੇ ਨੇ, ਤਾਂ ਕਿੰਨੇ ਲੋਕ ਬਿਮਾਰ ਵੀ ਹੋ ਸਕਦੇ ਨੇ। ਤਾਂ ਹਾਲਾਂਕਿ ਇਹ ਦੁੱਧ ਖਰਾਬ ਨਹੀਂ ਹੋਣਾ, ਹਾਲੇ ਇਹ ਪਿੰਡਾਂ ਦੇ ਵਿੱਚੋਂ ਇਕੱਠਾ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਇਹਨੂੰ ਜਿਸ ਤਰੀਕੇ ਨਾਲ ਭਾਵੇਂ ਵੇਰਕਾ ਦੇ ਪਲਾਂਟ ਹੋਣ ਜਾਂ ਫਿਰ ਹੋਰ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੇ ਉਹਨਾਂ ਦੇ ਪਲਾਂਟ ਹੋਣ, ਪਲਾਂਟਾਂ ਵਿੱਚ ਲਿਜਾਇਆ ਜਾਂਦਾ ਹੈ। ਫਿਰ ਇਸ ਦੇ ਵਿੱਚ ਇੱਕ ਜੋ ਵੀ ਹੈਗਾ ਇੱਕ ਖਾਣ ਵਾਲੇ ਜਿਹੜੇ ਕੈਮੀਕਲ ਹੁੰਦੇ ਆ ਉਹ ਮਿਲਾਏ ਜਾਂਦੇ ਆ, ਪ੍ਰੀਜ਼ਰਵੇਟਿਵ, ਤਾਂ ਕਿ ਇਸ ਨੂੰ ਲੰਬੇ ਸਮੇਂ ਤੱਕ ਸੰਭਾਲਿਆ ਜਾਵੇ। ਤਾਂ ਹਾਦਸਾ ਜ਼ਰੂਰ ਹੋਇਆ, ਲੋਕ ਦੁੱਧ ਇਕੱਠਾ ਕਰਦੇ ਹੋਏ ਵੀ ਦਿਖਾਈ ਦਿੱਤੇ ਨੇ। ਸਹੀ ਹੈ ਜਾਂ ਗਲਤ, ਲੋਕ ਕਮੈਂਟ ਕਰਕੇ ਸਾਨੂੰ ਆਪਣੀ ਰਾਏ ਜ਼ਰੂਰ ਦਿਓ। ਪਰ ਇਹ ਵੀ ਹੈ ਕਿ ਜਦੋਂ ਅਸੀਂ ਡਰਾਈਵਰ ਜ਼ਖਮੀ ਆ ਉਹਦੇ ਨਾਲ ਵੀ ਗੱਲਬਾਤ ਕੀਤੀ ਤਾਂ ਡਰਾਈਵਰ ਨੇ ਦੱਸਿਆ।
ਜਾ ਰਿਹਾ ਸੀ।
ਕਿੱਥੇ ਦੀ ਗੱਡੀ ਹੈ ਇਹ?
ਬਟਾਲੇ ਤੋਂ ਅੰਬਾਲਾ ਜਾ ਰਿਹਾ ਸੀ ਸਰ।
ਕੀ ਹੋਇਆ ਫਿਰ?
ਰਸਤੇ 'ਚ ਆ ਰਿਹਾ ਸੀ ਰਾਤ ਦੀ ਗੱਡੀ ਚਲਾ ਕੇ ਤੇ ਇੱਕ ਬਾਈਕ ਵਾਲਾ ਸੀ ਅੱਗੇ।
ਠੀਕ ਹੈ।
ਉਹਨੇ ਅਚਾਨਕ ਬ੍ਰੇਕ ਜਿਹੀ ਮਾਰੀ ਹੈ ਤੇ ਮੈਂ ਵੀ ਬ੍ਰੇਕ ਮਾਰੀ ਤੇ ਮੇਰੀ ਗੱਡੀ ਘੁੰਮ ਗਈ ਪਿੱਛੇ ਤੋਂ।
ਠੀਕ ਹੈ। ਕੀ ਸੀਗਾ ਉਹ 'ਚ?
ਉਹ ਸਿੱਧਾ ਸਿੱਧਾ ਲੰਘ ਗਿਆ।
ਗੱਡੀ 'ਚ ਕੀ ਸੀ?
ਗੱਡੀ 'ਚ ਦੁੱਧ ਸੀ।
ਅੱਛਾ ਜੀ, ਫਿਰ ਕੀ ਹੋਇਆ? ਗੱਡੀ ਪਲਟ ਗਈ?
ਫਿਰ ਗੱਡੀ ਅਚਾਨਕ ਜਦ ਯਕਦਮ ਮੈਂ ਵੀ ਬ੍ਰੇਕ ਮਾਰੀ ਤੇ ਗੱਡੀ ਫੁੱਟਬਾਰੀ ਦੇ ਉੱਪਰ ਚੜ੍ਹ ਗਈ ਤੇ ਪਲਟ ਗਈ ਸੀ।
ਪਲਟ ਗਈ। ਦੁੱਧ ਸੀ ਵਿੱਚ?
ਹਾਂਜੀ, ਦੁੱਧ ਸੀ।
ਕਿੰਨਾ ਦੁੱਧ ਨੁਕਸਾਨ ਹੋ ਗਿਆ? ਕਿੰਨੇ ਕੁ ਦਾ ਨੁਕਸਾਨ ਹੋ ਗਿਆ ਲਗਭਗ?
ਅਜੇ ਤਾਂ ਹੁਣ ਪਤਾ ਨਹੀਂ ਭਾਜੀ, ਇਹ ਤੇ ਅੰਦਾਜ਼ਾ ਨਹੀਂ ਕਹਿ ਸਕਦੇ।
ਫਿਰ ਵੀ ਕਿੰਨੇ ਲੀਟਰ ਸੀ ਦੁੱਧ ਵਿੱਚ?
ਦੁੱਧ ਤੇ ਮੇਰੇ ਹਿਸਾਬ ਨਾਲ ਕੋਈ 22, 23, 24 ਹਜ਼ਾਰ ਲੀਟਰ ਹੋਏਗਾ।
ਹੈ?
23, 24 ਹਜ਼ਾਰ ਲੀਟਰ ਹੋਏਗਾ ਸ਼ਾਇਦ।
23, 24 ਦਾ ਲੀਟਰ।
ਹਾਂਜੀ।
ਕਿੱਥੋਂ ਕਿੱਥੋਂ ਜਾ ਰਹੀ ਸੀ, ਕਿੱਥੇ ਜਾਣਾ ਸੀ?
ਬਟਾਲੇ ਤੋਂ ਅੰਬਾਲਾ ਸਾਹਾ ਜਾ ਰਿਹਾ ਸੀ।
ਕਿੱਥੇ ਦੀ ਗੱਡੀ ਹੈ ਇਹ?
ਬਟਾਲੇ ਦੀ ਹੈ ਜੀ।
ਬਟਾਲੇ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ ਰੂਟ ਨੰਬਰ 94506 ਦੇ ਤੈਨਾਤ ਆ। ਸਾਨੂੰ ਕੋਈ ਅਨਨੋਨ ਫੋਨ ਤੋਂ ਫੋਨ ਆਇਆ ਸੀ ਵੀ ਇੱਕ ਟਰੱਕ ਜਿਹੜਾ ਦੁੱਧ ਵਾਲਾ ਪਲਟ ਗਿਆ ਆ। ਇਹ ਬਟਾਲੇ ਤੋਂ ਜਾ ਰਿਹਾ ਸੀਗਾ ਅੰਬਾਲਾ।
ਅੰਬਾਲਾ ਜੀ।
ਹਾਂਜੀ, ਤੇ ਡਰਾਈਵਰ ਦੇ ਕੋਈ ਨੀਂਦ ਆਉਣ ਦਾ ਕਾਰਨ ਲੱਗ ਰਿਹਾ।
ਹਾਂਜੀ।
ਠੀਕ ਹੈ ਜੀ, ਗੱਡੀ ਸਰਵਿਸ ਲਾਈਨ ਤੇ ਪਲਟ ਗਈ। ਹੁਣ ਅਸੀਂ ਹੈਡਰਾ ਮੰਗਾਇਆ ਤੇ ਛੋਟੇ ਹੈਡਰੇ ਨਾਲ ਤਾਂ ਚੁੱਕਿਆ ਨਹੀਂ ਜਾਣਾ ਇਹ, ਤੇ ਨੈਸ਼ਨਲ ਹਾਈਵੇ ਵਾਲਿਆਂ ਦਾ ਹੈਡਰਾ ਆ ਰਿਹਾ ਤੇ ਉਹਨਾਂ ਫਿਰ ਸਿੱਧਾ ਕਰਵਾ ਰਹੇ ਆ।
ਠੀਕ ਹੈ। ਇਹ ਲੀਟਰਾਂ ਦੇ ਟਨਾਂ ਦੇ ਹਿਸਾਬ ਨਾਲ ਦੁੱਧ ਬਾਹਰ ਆ, ਕੀ ਕਹਿਣਾ, ਕੋਈ ਡਰਾਈਵਰ ਦੇ ਬਚਾਅ ਹੋ ਗਿਆ?
ਡਰਾਈਵਰ ਦੇ ਸੱਟ ਲੱਗੀ ਆ ਸਿਰ ਤੇ।
ਓਕੇ।
ਤੇ ਉਹਨੂੰ ਅਸੀਂ ਸਿਵਲ ਹਸਪੀਟਲ ਫਿਲੌਰ ਦਾਖਲ ਕਰਵਾਇਆ ਹੈ।
ਕਿੱਦਾਂ ਦੇ ਹਾਲਾਤ ਆ?
ਉਹਦਾ ਠੀਕ ਹੈ, ਖਤਰੇ ਤੋਂ ਬਾਹਰ ਹੀ ਹੈ ਜੀ।
ਖਤਰੇ ਤੋਂ ਬਾਹਰ ਆ।
ਹਾਂਜੀ।
ਇਹਦਾ ਦੁੱਧ ਦਾ ਕਰਾ ਰਹੇ ਆ ਨਹੀਂ ਸਾਡੇ?
ਦੁੱਧ ਦਾ ਕਰਵਾ ਰਹੇ ਆ ਜੀ। ਤੇ ਦੁੱਧ ਜਿਹੜਾ ਰੁੜਦਾ ਆ, ਇਹਦਾ ਫਿਰ ਖਰਾਬ ਹੀ ਹੋ ਜਾਣਾ, ਜੇ ਕੋਈ ਆ ਜਾਵੇ ਤਾਂ ਲੈ ਵੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।